ਲਓ ਵੀ ਮਿੱਤਰੋ, ਅੱਜ ਅਸੀਂ ਬਣਾ ਰਹੇ ਨੇ ਮੂਲੀਆਂ ਪਾਥੀਆਂ। ਚੁੱਲ੍ਹੇ ਦਾ ਸਵਾਦ ਹੈ। ਅੱਜ ਕੱਲ੍ਹ ਚੁੱਲ੍ਹਾ ਬਹੁਤ ਘੱਟ ਬਲਦਾ ਏ। ਆਮ ਹੀ ਆਪਣੇ ਪਿੰਡਾਂ ਥਾਵਾਂ ਵਿੱਚ ਤਾਂ ਫਿਰ ਵੀ ਚੁੱਲ੍ਹੇ ਚੱਲ ਰਹੇ ਨੇ, ਸ਼ਹਿਰਾਂ ਵਿੱਚ ਬਹੁਤ ਘੱਟ ਗਏ ਨੇ ਚੁੱਲ੍ਹੇ, ਹੈ ਨਾ ਮੰਮੀ? ਅੱਗੇ ਰਿਵਾਜ ਹੁੰਦਾ ਸੀ ਚੁੱਲ੍ਹੇ 'ਤੇ ਰੋਟੀ ਲਾਹੁਣ ਦਾ ਨਾ, ਅਤੇ ਇੱਧਰ ਚੁੱਲ੍ਹਿਆਂ ਦੀ ਗੱਲ ਬਹੁਤ ਅਲੱਗ ਹੁੰਦੀ ਸੀ ਪਹਿਲਾਂ, ਅਤੇ ਚੁੱਲ੍ਹੇ ਦੀ ਰੋਟੀ ਦਾ ਸਵਾਦ ਵੀ ਵੱਖਰਾ ਹੁੰਦਾ ਸੀ ਹੈਗਾ। ਅਤੇ ਜੋ ਵੀਰ ਸਾਡੇ ਨਾਲ ਜੁੜਿਆ ਹੈ, ਦਿਲ ਦੀਆਂ ਗਹਿਰਾਈਆਂ ਤੋਂ ਦੋਨਾਂ ਧੰਨਵਾਦ ਕਰਦੇ ਹਾਂ। ਅਤੇ ਆ ਜਾਓ ਵੀਰ ਜੀ, ਪਰਾਠੇ ਖਾਣੇ ਆ ਤਾਂ ਜ਼ਰੂਰ ਪਹੁੰਚੋ, ਆ ਜਾਓ। ਅਤੇ ਆਪਣਾ ਪਿੰਡ ਬਾਈ ਨਿਹਾਲ ਸਿੰਘ ਵਾਲਾ ਹੈਗਾ, ਅਤੇ ਜ਼ਰੂਰ ਪਹੁੰਚਿਓ। ਜਿਹੜੇ ਜਿਹੜੇ ਵੀਰ ਨੇ ਖਾਣੇ ਆ ਪਰਾਠੇ, ਨਿਹਾਲ ਸਿੰਘ ਵਾਲੇ ਦੀ ਧਰਤੀ 'ਤੇ, ਜ਼ਿਲ੍ਹਾ ਮੋਗਾ, ਜ਼ਰੂਰ ਪਹੁੰਚੋ ਵੀਰ ਜੀ। ਆਹ ਸਾਡੀ ਮਾਤਾ ਲਾਹੁੰਦੇ ਹੋਏ ਪਰਾਠੇ, ਅਤੇ ਬਸ ਦਹੀਂ ਆ ਰਹੀ ਹੈ, ਦਹੀਂ ਦਾ ਇੰਤਜ਼ਾਰ ਕਰ ਰਹੇ ਹੈਗੇ। ਅਤੇ ਜਦ ਵੀ ਦਹੀਂ ਆ ਗਈ ਅਤੇ ਨਾਲ ਹੀ ਆਪਾਂ ਫੈਂਟੀ ਚਾੜ੍ਹ ਦੇਣੀ ਹੈਗੀਆਂ ਪਰਾਠਿਆਂ ਨੂੰ। ਅਤੇ ਪਹਿਲਾਂ 2-3 ਦਿਨ ਹੋ ਗਏ ਬਾਈ ਸਾਗ ਖਾਂਦਿਆਂ ਨੂੰ। ਅੱਜ ਮੰਮੀ ਘਰੇ ਸੀਗਾ, ਸਕੂਲ ਤੋਂ ਛੁੱਟੀ ਸੀਗੇ, ਫਿਰ ਅੱਜ ਅਸੀਂ ਸੋਚਿਆ ਪਰਾਠੇ।
ਹਾਂ, ਦਿਖਾ ਦੇ।
ਹਾਂ, ਮੱਖਣ ਦਾ ਮੰਮੀ ਬੱਸ ਰੱਖ ਲੈ ਸਾਈਡ 'ਤੇ, ਮੱਖਣ ਨਹੀਂ ਦਿਖਾਈਦਾ ਹੁੰਦਾ ਹੈਗਾ। ਵੈਸੇ ਚੱਲ ਗੱਲ ਸ਼ੇਅਰ ਕਰਤੀ ਅਤੇ ਸਹੀ ਹੈ ਸਾਰਾ ਕੁਛ। ਅਤੇ ਸਾਗ ਬਣਾ ਬਣਾ ਕੇ ਯਾਰ ਖਾ ਖਾ ਕੇ ਅੱਕੇ ਹੋਏ ਸੀਗਾ, ਅਤੇ ਹੁਣ ਫਿਲਹਾਲ ਫੈਂਟੀ ਉਹਨੇ ਕੰਮ ਨੂੰ ਕਰਾਂ ਦੀ। ਅੱਜ ਮੰਮੀ ਨੂੰ ਕਿਹਾ ਕਿ ਮੂਲੀਆਂ ਲਿਆਂਦੀਆਂ ਕੱਲ੍ਹ, ਮੇਥੀ ਲਿਆਂਦੀ, ਅਤੇ ਅੱਜ ਪਰੌਂਠੇ ਖਾਣ ਦੀ ਤਿਆਰੀ ਜਾਂ। ਉੱਧਰ ਸਾਡੇ ਨਾਨੀ ਜੀ ਪਰਾਠਿਆਂ ਦਾ ਇੰਤਜ਼ਾਰ ਕਰਦੇ ਹੈਗਾ, ਬੈਠੇ ਹੈਗਾ, ਅਤੇ ਇੱਧਰ ਅਸੀਂ ਵੀ ਇੰਤਜ਼ਾਰ ਦੀ ਘੜੀਆਂ। ਕਹਿੰਦੇ ਹੁੰਦੇ ਚੁੱਲ੍ਹੇ ਵਾਲੀ ਰੋਟੀ। ਹੋਰ ਮੰਮੀ ਜੀ, ਕੋਈ ਗੱਲਬਾਤ ਕਹਿਣੀ ਚਾਹੁੰਦੇ ਹੋ ਦਰਸ਼ਕ ਵੀਰਾਂ ਨੂੰ? ਹੈਂ? ਉਹ ਇਹ ਪੁਰਾਣੇ ਪੁਰਾਣੇ ਜ਼ਮਾਨੇ ਦੀਆਂ ਬੁੜੀਆਂ ਹੈਗੀਆਂ, ਹੁਣ ਵਾਲੀਆਂ ਹੁੰਦੀਆਂ ਤਾਂ 20 ਗੱਲਾਂ ਸੁਣਾਉਣੀਆਂ ਸੀ ਉਹਨਾਂ ਨੇ। ਅਤੇ ਹੋਰ ਬਾਈ ਸਾਰੇ ਕਿੱਦਾਂ, ਠੀਕ ਠਾਕ ਹੈਗੇਗਾ? ਅਤੇ ਆ ਜਾਓ ਜਿਹੜੇ ਜਿਹੜੇ ਵੀਰ ਨੇ ਵੀ ਪਰਾਠੇ ਖਾਣੇ ਆ ਤਾਂ ਪਹੁੰਚੋ ਸਾਡੇ ਕੋਲ। ਮੈਂ ਚੁੱਲ੍ਹੇ ਦਾ ਰੋਟੀ ਦਾ ਵੀ ਸਵਾਦ ਵੱਖਰਾ ਆਣਾ ਹੈ ਨਾ। ਚੁੱਲ੍ਹੇ ਦੀ ਰੋਟੀ ਨਾਲ ਸਰੀਰ ਨੂੰ ਤਾਕਤ ਦਿੰਦੀ ਹੈਗਾ। ਅਤੇ ਹਾਂ, ਰਾੜ ਰਾੜ ਖਾਂਦੇ ਹੁੰਦੇ ਸੀ ਕਹਿੰਦੇ, ਅਤੇ ਤਾਂ ਹੀ ਤਕੜੇ ਸੀਗੇ ਉਹ।
ਪੁਰਾਣੇ ਬਜ਼ੁਰਗ।
ਹੁਣ ਵਾਲੇ ਤਾਂ ਤੁਹਾਨੂੰ ਪਤਾ ਹੀ ਆ, ਹੁਣ ਵਾਲਿਆਂ ਦਾ ਕੀ ਆ ਕਿ ਸਿਲੰਡਰ ਵਰਤਦੇ ਹੈਗਾ, ਉਹ ਗੈਸ ਮਾੜੀ ਹੁੰਦੀ ਹੈਗਾ, ਅਤੇ ਉਹ ਫਿਰ ਔਖਾ ਹੋ ਜਾਂਦਾ ਉਹਦੇ 'ਤੇ, ਫਿਰ ਇੱਦਾਂ ਕਰਕੇ ਸਰੀਰ ਨੂੰ ਬਿਮਾਰੀਆਂ ਨਾ ਲੱਗਣ, ਹੋਰ ਕੀ ਲੱਗਣ। ਅਤੇ ਪਰੌਂਠੇ ਦੜਾ ਦੜ ਲਈ ਜਾਂਦੇ ਆ ਬਈ। ਅਤੇ ਕਿੰਨੀਆਂ ਰੋਟੀਆਂ ਲਾ ਲਈਆਂ ਮੰਮੀ? ਫਿਰ ਰੋਟੀਆਂ ਨੂੰ ਵੀ ਵਾਢੇ ਪਾਉਣੇ ਆ। ਆਹ ਦੇਖੋ ਅੱਗ। ਤੇ ਬਸੰਤ ਵੀਰ ਸਾਡਾ ਮੋਗੇ ਧਰਤੀ ਤੋਂ ਲਾਈਵ ਵਿੱਚ ਆਏ ਸੀ ਸਾਡੇ ਵੀਰ। ਤੇ ਚਲੋ ਵੀ ਠੀਕ ਆ ਸਾਰਿਆਂ ਨੂੰ ਓਕੇ। ਤੇ ਹੁਣ ਆਪਾਂ ਖਾਣ ਜਾ ਰਹੇ ਨੇ ਪਰਾਠੇ। ਪਰਾਠੇ ਖਾ ਖੂ ਕੇ ਫਿਰ ਆਪਾਂ ਫੇਰ ਲਾਈਵ ਕਰਾਂਗੇ। ਓਕੇ ਬਾਈ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ।